ਇਸ ਅਸਥਾਨ ਤੇ ਗ੍ਰਸਤ ਦੀ ਆਰੰਭਤਾ ਕੀਤੀ ਹੈ। ਇਹ ਬਟਾਲੇ ਦੀ ਧਰਤੀ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਭਾਗ ਲਾਏ ਨੇ। ਗੁਰੂ ਨਾਨਕ ਪਾਤਸ਼ਾਹ ਨੇ ਸਮੁੱਚੇ ਸੰਸਾਰ ਨੂੰ ਇਹ ਸੰਦੇਸ਼ ਦਿੱਤਾ ਹੈ ਕਿ ਗ੍ਰਸਤ ਵਿੱਚ ਰਹਿ ਕੇ ਅਸੀਂ ਕਿਰਤ ਕਰਨੀ ਹੈ, ਨਾਮ ਜਪਣਾ ਹੈ, ਵੰਡ ਛਕਣਾ, ਜੋ ਸਿੱਖੀ ਦੇ ਮੁੱਢਲੇ ਸੁਨਹਿਰੀ ਤਿੰਨ ਸਿਧਾਂਤ ਨੇ। ਸਿੱਖ ਇਤਿਹਾਸ ਦੇ ਜਿਹੜੇ ਸਰੋਤ ਨੇ, ਉਹਨਾਂ ਵਿੱਚੋਂ ਗੁਰੂ ਨਾਨਕ ਪ੍ਰਕਾਸ਼ ਪ੍ਰਮੁੱਖ ਸਰੋਤ ਹੈ। ਭੀੜ ਵਾਲੀਆਂ ਗਲੀਆਂ ਲੰਘ ਕੇ ਆਪਾਂ ਇੱਥੇ ਤੱਕ ਪਹੁੰਚਦੇ ਹਾਂ, ਪਰ ਉਹਨਾਂ ਸਮਿਆਂ ਵਿੱਚ ਇਹ ਅਹਾਤਾ ਖੁੱਲ੍ਹਾ ਸੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਦੀ ਬਰਾਤ ਦਾ ਪੜਾਅ ਕੀਤਾ ਗਿਆ। ਇਹ ਕੰਧ ਢਹਿਣ ਵਾਲੀ ਨਹੀਂ, ਇਹ ਕੰਧ ਸਾਡੇ ਵਿਆਹ ਦੀ ਨਿਸ਼ਾਨੀ ਯੁੱਗਾਂ ਤੱਕ ਇਸ ਧਰਤੀ ਤੇ ਕਾਇਮ ਰਹੇਗੀ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਈ।
The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਬਟਾਲੇ ਦੀ ਧਰਤੀ ਤੇ ਮੌਜੂਦ ਹਾਂ। ਗੁਰਦੁਆਰਾ ਸ੍ਰੀ ਕੰਧ ਸਾਹਿਬ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਵਿਆਹ ਦੇ ਸਮੇਂ ਔਰ ਜਿਹੜਾ ਗ੍ਰਸਤ ਦਾ ਮਾਰਗ ਪਰਨਾਇਆ ਗਿਆ ਸੀ, ਉਸ ਵਕਤ ਇਸੇ ਜਗ੍ਹਾ ਦੇ ਉੱਪਰ ਆ ਕੇ ਵਸੇਬਾ ਕੀਤਾ ਸੀ, ਜਦੋਂ ਬਾਬਾ ਮੂਲ ਚੰਦ ਜੀ ਦੀ ਸੁਪੁੱਤਰੀ ਬੀਬੀ ਸੁਲੱਖਣੀ ਜੀ ਦੇ ਨਾਲ ਵਿਆਹ ਤੈਅ ਹੋਇਆ ਸੀ ਤੇ ਸਭ ਤੋਂ ਜਿਹੜਾ ਪਹਿਲਾ ਪੜਾਅ ਸੀ ਉਹ ਗੁਰਦੁਆਰਾ ਸ੍ਰੀ ਕੰਧ ਸਾਹਿਬ ਦੇ ਵਿੱਚ ਆ ਕੇ ਪੜਾਅ ਕੀਤਾ ਸੀ। ਤੇ ਸਭ ਤੋਂ ਪਹਿਲਾਂ ਅੱਜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਦੇਸ਼ ਭਰ ਦੇ ਵਿੱਚੋਂ ਦੇਸ਼ ਵਿਦੇਸ਼ਾਂ ਦੀਆਂ ਜਿਹੜੀਆਂ ਸੰਗਤਾਂ ਨੇ, ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦਰਸ਼ਨ ਦੀਦਾਰਾਂ ਦੀ ਤਾਂਘ ਲੈ ਕੇ ਇਸ ਧਰਤੀ ਦੇ ਉੱਪਰ ਆ ਕੇ ਗੁਰੂ ਪਾਤਸ਼ਾਹ ਮਹਾਰਾਜ ਦੇ ਵਿਆਹ ਪੁਰਬ ਦੇ ਸਮਾਗਮਾਂ ਦੇ ਸਮੇਂ ਦੇ ਦਰਮਿਆਨ ਹਾਜ਼ਰੀ ਭਰਦੀਆਂ ਨੇ। ਇਸੇ ਨੂੰ ਲੈ ਕੇ ਤਮਾਮ ਸਾਰੇ ਜਿਹੜੇ ਸਵਾਲ ਨੇ, ਉਹਨਾਂ ਸਵਾਲਾਂ ਦਾ ਜਵਾਬ ਲੈਣ ਦਾ ਯਤਨ ਕਰਾਂਗੇ। ਸਿੱਖ ਪ੍ਰਚਾਰਕ ਭਾਈ ਮਨਜੀਤ ਸਿੰਘ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਕਾਰੀ ਲੈਣ ਦਾ ਯਤਨ ਕਰਦੇ ਹਾਂ ਕਿ ਕਿਹੜੇ-ਕਿਹੜੇ ਜਿਹੜੇ ਸਮਾਗਮ ਨੇ ਜਾਂ ਜਿਹਦੇ ਇੱਥੇ ਦਿਨ ਮਨਾਏ ਜਾਂਦੇ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਦੇ ਨਾਲ ਸੰਬੰਧਿਤ, ਉਹਨਾਂ ਦਿਨਾਂ ਦੀ ਜਾਣਕਾਰੀ ਲੈਣ ਦਾ ਯਤਨ ਕਰਾਂਗੇ। ਸਵਾਗਤ ਹੈ ਜੀ ਸਭ ਤੋਂ ਪਹਿਲਾਂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਵਿਸ਼ਵ ਦੀਆਂ ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ ਜੋੜ ਮੇਲਿਆਂ ਦੀਆਂ ਸਭ ਤੋਂ ਪਹਿਲਾਂ ਲੱਖ ਲੱਖ ਵਧਾਈਆਂ। ਸੋ ਗੁਰੂ ਪਿਆਰੀ ਸਾਧ ਸੰਗਤ, ਇਹ ਸਾਲਾਨਾ ਜੋੜ ਮੇਲਾ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬਾਂ ਦਾ ਜੋੜ ਮੇਲਾ ਚੱਲ ਰਿਹਾ ਹੈ, ਜਿਹਦੇ ਸਬੰਧ ਵਿੱਚ ਇਤਿਹਾਸ ਵਿੱਚ ਭਾਦੋਂ ਸੁਦੀ ਸਤਵੀਂ ਸਤਿਗੁਰਾਂ ਦੇ ਵਿਆਹ ਪੁਰਬ ਦਾ ਦਿਹਾੜਾ ਹੈ। ਹਰ ਸਾਲ ਇਹਨਾਂ ਦਿਹਾੜਿਆਂ ਨੂੰ ਸਮਰਪਿਤ ਹੋ ਕੇ ਕਾਫੀ ਦਿਨ ਪਹਿਲਾਂ ਸੰਗਤਾਂ ਗੁਰੂ ਘਰ ਵੱਡੇ ਵੱਡੇ ਜਥਿਆਂ ਦੇ ਰੂਪ ਵਿੱਚ ਸਤਿਗੁਰਾਂ ਦੇ ਇਹਨਾਂ ਕਾਰਜਾਂ ਵਿੱਚ ਸ਼ਾਮਲ ਹੋਣ ਲਈ ਪਹੁੰਚਦੀਆਂ ਨੇ।
ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਹੈ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਗ੍ਰਸਤ ਦੇ ਮਾਰਗ ਦੀ ਗੱਲ ਚੱਲਦੀ ਹੈ, ਜਦੋਂ ਗ੍ਰਸਤ ਦੇ ਜੀਵਨ ਦੀ ਸ਼ੁਰੂਆਤ ਹੁੰਦੀ ਹੈ ਉਸ ਵਕਤ ਦਾ ਮਾਹੌਲ ਕਿਵੇਂ ਦਾ ਸੀ, ਜਾਂ ਜਿਹੜਾ ਇਤਿਹਾਸ ਦੇ ਵਿੱਚੋਂ ਪੜ੍ਹਦੇ ਹਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਦੇਖਦੇ ਹਾਂ ਤਾਂ ਕੀ ਅਨੁਭਵ ਕਰਦੇ ਹੋ ਇੱਕ ਸਿੱਖ ਪ੍ਰਚਾਰਕ ਹੋਣ ਦੇ ਨਾਤੇ?
ਗੁਰਮਤਿ ਦੇ ਜਿਹੜੇ ਸਾਡੇ ਵਿਦਵਾਨ ਹੋਏ ਨੇ ਗੁਰੂ ਸਾਹਿਬ ਦੇ ਸਮਕਾਲੀ ਭਾਈ ਸਾਹਿਬ ਭਾਈ ਗੁਰਦਾਸ ਜੀ, ਉਹਨਾਂ ਨੇ ਸਿੱਖ ਸੰਸਕਾਰਾਂ ਦਾ ਜ਼ਿਕਰ ਕਰਦਿਆਂ ਹੋਇਆਂ ਜਦੋਂ ਗ੍ਰਸਤ ਦੀ ਗੱਲ ਕੀਤੀ ਤੇ ਉਹਨਾਂ ਲਿਖਿਆ ਹੈ, ਸਕਲ ਧਰਮ ਮੇ ਗ੍ਰਸਤ ਪ੍ਰਧਾਨ ਹੈ। ਸਾਰੇ ਧਰਮਾਂ ਵਿੱਚੋਂ ਗ੍ਰਸਤ ਧਰਮ ਜਿਹੜਾ ਹੈ ਉਹ ਸਿੱਖ ਵਿੱਚ, ਸਿੱਖੀ ਵਿੱਚ ਪ੍ਰਧਾਨ ਧਰਮ ਪ੍ਰਵਾਨ ਕੀਤਾ। ਗੁਰੂ ਨਾਨਕ ਪਾਤਸ਼ਾਹ ਨੇ ਇਸ ਸਥਾਨ ਤੇ ਗ੍ਰਸਤ ਦੀ ਆਰੰਭਤਾ ਕੀਤੀ ਹੈ। ਇਹ ਬਟਾਲੇ ਦੀ ਧਰਤੀ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਭਾਗ ਲਾਏ ਨੇ। ਇਸ ਧਰਤੀ ਦੀ ਧੀ ਧੰਨ ਧੰਨ ਮਾਤਾ ਸੁਲੱਖਣੀ ਜੀ, ਜਿਨ੍ਹਾਂ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਆਹ ਇਹਨਾਂ ਦਿਨਾਂ ਵਿੱਚ ਜਿਹੜੇ ਭਾਦੋ ਸੁਦੀ ਦੇ ਦਿਨ ਚੱਲ ਰਹੇ ਨੇ, ਗੁਰੂ ਨਾਨਕ ਪਾਤਸ਼ਾਹ ਦਾ ਇੱਥੇ ਹੋਇਆ, ਜਿੱਥੋਂ ਗੁਰੂ ਨਾਨਕ ਪਾਤਸ਼ਾਹ ਨੇ ਸਮੁੱਚੇ ਸੰਸਾਰ ਨੂੰ ਇਹ ਸੰਦੇਸ਼ ਦਿੱਤਾ ਹੈ ਕਿ ਗ੍ਰਸਤ ਵਿੱਚ ਰਹਿ ਕੇ ਅਸੀਂ ਕਿਰਤ ਕਰਨੀ ਹੈ, ਨਾਮ ਜਪਣਾ ਹੈ, ਵੰਡ ਛਕਣਾ, ਜੋ ਸਿੱਖੀ ਦੇ ਮੁੱਢਲੇ ਸੁਨਹਿਰੀ ਤਿੰਨ ਸਿਧਾਂਤ ਨੇ, ਇਹਨਾਂ ਤੇ ਚੱਲਣਾ ਹੈ। ਆਪਣੇ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਚੰਗੇ ਕੰਮ ਕਰਨੇ ਨੇ, ਗੁਰੂ ਦੇ ਹੁਕਮ ਵਿੱਚ ਚੱਲਣਾ ਹੈ ਤੇ ਗੁਰੂ ਦੀ ਸਿੱਖੀ ਦੀ ਕਮਾਈ ਕਰਨੀ ਹੈ। ਇਹ ਸਿੱਖੀ ਦਾ ਪ੍ਰਮੁੱਖ ਸਿਧਾਂਤ ਹੈ ਗੁਰੂ ਪਿਆਰੀ ਸਾਧ ਸੰਗਤ।
ਜੇ ਉਹਨਾਂ ਦਿਨਾਂ ਦੀ ਗੱਲ ਕਰੀਏ, ਉਸ ਵਕਤ ਅੱਜ ਵਰਗਾ ਯੁੱਗ ਨਹੀਂ ਸੀ, ਜਦੋਂ ਸੁਲਤਾਨਪੁਰ ਤੋਂ ਗੁਰੂ ਸਾਹਿਬ ਮਾਤਾ ਸੁਲੱਖਣੀ ਜੀ ਦੇ ਨਾਲ ਵਿਆਹ ਦਾ ਕਾਰਜ ਰਚਾਉਣ ਵਾਸਤੇ ਆਉਂਦੇ ਆ, ਗ੍ਰਸਤ ਦੇ ਮਾਰਗ ਦੀ ਆਰੰਭਤਾ ਹੁੰਦੀ ਹੈ, ਤੇ ਉਸ ਵਕਤ ਕਿਵੇਂ ਪੜਾਅ ਦਰ ਪੜਾਅ ਆਏ ਹੋਣਗੇ ਜਾਂ ਫਿਰ ਕਿਸ ਤਰੀਕੇ ਦੀ ਪੂਰੀ ਰੂਪਰੇਖਾ ਹੋ ਸਕਦੀ ਆ?
ਹਾਂਜੀ, ਸਿੱਖ ਇਤਿਹਾਸ ਦੇ ਜਿਹੜੇ ਸਰੋਤ ਨੇ ਉਹਨਾਂ ਵਿੱਚੋਂ ਗੁਰੂ ਨਾਨਕ ਪ੍ਰਕਾਸ਼ ਪ੍ਰਮੁੱਖ ਸਰੋਤ ਹੈ, ਜਿਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਦਾ ਪ੍ਰਸੰਗ ਜਿਹੜਾ ਉਹ ਇਹਨਾਂ ਦਿਨਾਂ ਵਿੱਚ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਲੜੀ ਵਿੱਚ ਕਥਾ ਵਿੱਚ ਵੀ ਚੱਲ ਰਿਹਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਬਰਾਤ ਦੇ ਰੂਪ ਵਿੱਚ ਇਸ ਧਰਤੀ ਤੇ ਆਉਣਾ, ਉਹ ਤਲਵੰਡੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਸਥਾਨ ਦੀ ਧਰਤੀ ਹੈ, ਜਿਹਨੂੰ ਅੱਜ ਸਮੁੱਚਾ ਸੰਸਾਰ ਸ੍ਰੀ ਨਨਕਾਣਾ ਸਾਹਿਬ ਦੇ ਨਾਮ ਨਾਲ ਜਾਣਦਾ ਹੈ, ਉਤੋਂ ਪਹਿਲਾ ਪੜਾਅ ਜਿਹੜਾ ਹੈ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਪਰਿਵਾਰ ਹੈ ਉਹ ਸੁਲਤਾਨਪੁਰ ਲੋਧੀ ਪਹੁੰਚਿਆ ਹੈ, ਜਿੱਥੇ ਮਾਤਾ ਜਿਹੜੀ ਬੇਬੇ ਨਾਨਕੀ ਜੀ ਹੈ ਉਹ ਵਿਆਹੇ ਹੋਏ ਸਨ, ਜਿਨ੍ਹਾਂ ਵੱਲੋਂ ਗੁਰੂ ਨਾਨਕ ਪਾਤਸ਼ਾਹ ਦਾ ਰਿਸ਼ਤਾ ਜਿਹੜਾ ਇੱਥੇ ਮੂਲਚੰਦ ਖੱਤਰੀ ਦੇ ਗ੍ਰਹਿ ਉਹਨਾਂ ਦੀ ਧੀ ਮਾਤਾ ਸੁਲੱਖਣੀ ਜੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਚੋਲੇ ਬਣ ਕੇ ਉਹਨਾਂ ਕਰਵਾਇਆ ਸੀ। ਸੋ ਉਥੋਂ ਦੂਸਰਾ ਪੜਾਅ ਜਿਹੜਾ ਹੈ ਬਰਾਤ ਦਾ, ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਚੱਲ ਕੇ ਗੁਰੂ ਨਾਨਕ ਪਾਤਸ਼ਾਹ ਜਿਸ ਵਿਆਹ ਦੇ ਵਿੱਚ ਆਪ ਮਾਤਾ ਸੁਲੱਖਣੀ ਨੂੰ ਵਰਨ ਦੇ ਲਈ ਇੱਕ ਲਾੜੇ ਦੇ ਰੂਪ ਵਿੱਚ, ਬਰਾਤ ਦੇ ਰੂਪ ਵਿੱਚ ਇਸ ਧਰਤੀ ਤੇ ਪਹੁੰਚੇ, ਤੇ ਇਹ ਸਥਾਨ ਜਿੱਥੇ ਆਪਾਂ ਖੜੇ ਹਾਂ ਗੁਰਦੁਆਰਾ ਕੰਧ ਸਾਹਿਬ, ਇੱਥੇ ਗੁਰੂ ਨਾਨਕ ਪਾਤਸ਼ਾਹ ਦੀ ਬਰਾਤ ਦਾ ਪੜਾਅ ਕੀਤਾ ਗਿਆ ਹੈ।
ਕਿਹੜੇ ਕਿਹੜੇ ਬਰਾਤੀਆਂ ਦਾ ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ ਹੈ ਗੁਰੂ ਸਾਹਿਬ ਦੇ ਉਸ ਵਕਤ ਦੇ? ਦੌਲਤ ਰਾਮ ਹੋਣ ਜਾਂ ਰਾਏ ਬੁਲਾਰੇ ਹੋਣ, ਇਸ ਤਰ੍ਹਾਂ ਦੇ ਬਹੁਤ ਸਾਰੇ ਇਤਿਹਾਸਕ ਪਾਤਰ ਨੇ ਕਿ ਉਹ ਵੀ ਗੁਰੂ ਸਾਹਿਬ ਦੀ ਬਰਾਤ ਦੇ ਮੌਕੇ ਜਦੋਂ ਇੱਥੇ ਜਿਹੜਾ ਮਾਤਾ ਜੀ ਨੂੰ ਵਿਆਹੁਣ ਵਾਸਤੇ ਆਇਆ ਜਾਂਦਾ ਹੈ, ਉਹ ਵੀ ਬਰਾਤੀ ਬਣ ਕੇ ਨਾਲ ਸ਼ਾਮਲ ਹੁੰਦੇ ਨੇ।
ਬਿਲਕੁਲ, ਗੁਰੂ ਨਾਨਕ ਪਾਤਸ਼ਾਹ ਜਿਹੜਾ ਸੀ ਉਹ ਰਾਣਾ ਰੰਕ ਬਰਾਬਰੀ। ਉਹਨਾਂ ਦੇ ਬਰਾਤ ਵਿੱਚ ਜਿੱਥੇ ਆਮ ਸੰਸਾਰੀ ਲੋਕ ਆਏ, ਉੱਥੇ ਗੁਰੂ ਨਾਨਕ ਪਾਤਸ਼ਾਹ ਦਾ ਸਤਿਕਾਰ ਕਰਨ ਵਾਲੇ ਜਿਹੜੇ ਸਮੇਂ ਦੇ ਉਸ ਇਲਾਕੇ ਦੇ ਜਿਹੜੇ ਨਵਾਬ ਸਨ, ਜਾਂ ਜਿਵੇਂ ਰਾਏ ਦੌਲਤ ਖਾਨ ਸੀ, ਜਿਹਦੇ ਪਾਸ ਗੁਰੂ ਨਾਨਕ ਪਾਤਸ਼ਾਹ ਸੁਲਤਾਨਪੁਰ ਲੋਧੀ ਮੋਦੀ ਖਾਨੇ ਵਿੱਚ ਮੋਦੀ ਦੀ ਕਾਰ ਕਰਿਆ ਕਰਦੇ ਸਨ, ਉਹਨਾਂ ਦਾ ਇਤਿਹਾਸ ਵਿੱਚ ਜ਼ਿਕਰ ਆਉਂਦਾ, ਉਹ ਆਏ ਸਨ। ਇਹਦੇ ਇਲਾਵਾ ਗੁਰੂ ਨਾਨਕ ਪਾਤਸ਼ਾਹ ਦੇ ਪਰਿਵਾਰ ਵਿੱਚੋਂ ਬਾਬਾ ਮਹਿਤਾ ਕਲਿਆਣ ਦਾਸ ਜੀ ਸਤਿਗੁਰਾਂ ਦੇ ਪਿਤਾ ਜੀ, ਉਹਨਾਂ ਦੇ ਚਾਚਾ ਜੀ ਬਾਬਾ ਲਾਲੂ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਮਾਤਾ ਜੀ ਮਾਤਾ ਤ੍ਰਿਪਤਾ ਜੀ, ਮਾਤਾ ਸੁਲੱਖਣੀ ਜੀ ਦੇ ਨੂੰ ਵਿਆਹੁਣ ਦੇ ਲਈ ਪਰਿਵਾਰ ਦੇ ਇਹਨਾਂ ਜੀਵਾਂ ਦੇ ਨਾਲ ਨਾਲ ਬੇਬੇ ਨਾਨਕੀ ਜੀ, ਭਾਈਆ ਜੈ ਰਾਮ ਜੀ। ਇਸ ਤੋਂ ਇਲਾਵਾ ਗੁਰੂ ਨਾਨਕ ਪਾਤਸ਼ਾਹ ਦੇ ਪਰਿਵਾਰ ਵਿੱਚੋਂ ਉਹਨਾਂ ਦੇ ਤਲਵੰਡੀ ਤੋਂ, ਸੁਲਤਾਨਪੁਰ ਲੋਧੀ ਤੋਂ ਬੇਅੰਤ ਸੰਗਤਾਂ ਦਾ ਕਾਫਲਾ।
ਇਸ ਤੋਂ ਬਾਅਦ ਦਾ ਵੀ ਜ਼ਿਕਰ ਮਿਲਦਾ ਹੈ, ਜਦੋਂ ਗੁਰੂ ਸਾਹਿਬ ਇੱਥੇ ਬਰਾਤ ਲੈ ਕੇ ਆਉਂਦੇ ਨੇ, ਪਹਿਲਾ ਪੜਾਅ ਇੱਥੇ ਕੀਤਾ ਜਾਂਦਾ ਹੈ, ਦੂਜਾ ਪੜਾਅ ਜਿਹੜਾ ਗੁਰਦੁਆਰਾ ਡੇਰਾ ਸਾਹਿਬ ਹੁੰਦਾ ਹੈ, ਤੇ ਇਸ ਤੋਂ ਬਾਅਦ ਦਾ ਜ਼ਿਕਰ ਮਿਲਦਾ ਇਤਿਹਾਸ ਦੇ ਵਿੱਚ ਕਿ ਜਿਹੜੀ ਬਰਾਤ ਹੈ ਮਾਤਾ ਜੀ ਨੂੰ ਵਿਆਹ ਕੇ ਫਿਰ ਕਿਹੜੀ ਜਗ੍ਹਾ ਤੇ ਜਾ ਕੇ ਬਿਰਾਜਮਾਨ ਹੁੰਦੀ ਹੈ।
ਅੱਛਾ, ਪਹਿਲਾਂ ਤੇ ਇਸ ਸਥਾਨ ਦੀ ਮੈਂ ਜ਼ਿਕਰ ਕਰਨਾ ਚਾਹਾਂਗਾ ਕਿ ਇੱਥੇ ਆ ਕੇ ਜਦੋਂ ਬਾਬੇ ਨਾਨਕ ਨੇ ਬਰਾਤ ਦਾ ਪੜਾਅ ਹੋਇਆ ਹੈ, ਬਾਬਾ ਮੂਲ ਚੰਦ ਜੀ ਵੱਲੋਂ ਆਈ ਹੋਈ ਸਾਰੀ ਬਰਾਤ ਨੂੰ ਇਹ ਖੁੱਲੇ ਹਵੇਲੀ ਵਿਹੜਾ ਜਿਹੜਾ ਉਸ ਸਮੇਂ ਖੁੱਲਾ ਸਥਾਨ ਹੋਵੇਗਾ। ਅੱਜ ਸ਼ਹਿਰ ਦੇ ਬਿਲਕੁਲ ਵਿੱਚੋਂ ਵਿੱਚ ਬਹੁਤ ਹੀ ਮਤਲਬ ਭੀੜ ਵਾਲੀਆਂ ਗਲੀਆਂ ਲੰਘ ਕੇ ਆਪਾਂ ਇੱਥੇ ਤੱਕ ਪਹੁੰਚਦੇ ਹਾਂ, ਪਰ ਉਹਨਾਂ ਸਮਿਆਂ ਵਿੱਚ ਇਹ ਅਹਾਤਾ ਖੁੱਲਾ ਸੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਦੀ ਬਰਾਤ ਦਾ ਪੜਾਅ ਕੀਤਾ ਗਿਆ। ਜਿਸ ਸਥਾਨ ਤੇ ਦਰਬਾਰ ਹੈ, ਦਰਬਾਰ ਸਾਹਿਬ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ਮਾਨ ਨੇ। ਸਤਿਗੁਰਾਂ ਦੇ ਪ੍ਰਕਾਸ਼ ਸਥਾਨ ਦੇ ਬਿਲਕੁਲ ਨਾਲ ਕੱਚੀ ਕੰਧ ਹੈ, ਜਿਹੜੀ ਇਤਿਹਾਸਕ ਵਿਰਾਸਤ ਹੈ ਇਸ ਸਥਾਨ ਤੇ ਸਾਡੀ, ਜਿਹੜੀ ਕੰਧ ਨੂੰ ਇਤਿਹਾਸ ਕਹਿੰਦਾ ਹੈ ਗੁਰੂ ਨਾਨਕ ਪਾਤਸ਼ਾਹ ਦਾ ਆਸ਼ੀਰਵਾਦ ਪ੍ਰਾਪਤ ਹੈ। ਇਸ ਕੰਧ ਦੇ ਕੋਲ ਆ ਕੇ ਗੁਰੂ ਨਾਨਕ ਪਾਤਸ਼ਾਹ ਦਾ ਮੰਜਾ ਲਾਇਆ ਗਿਆ, ਜਿੱਥੇ ਸਤਿਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਬਿਰਾਜਮਾਨ ਹੋਏ। ਤੇ ਇੱਥੇ ਦੇ ਹਮਦਰਦ ਲੋਕ ਜਿਹੜੇ ਸਨ, ਉਹਨਾਂ ਵੇਖਿਆ ਕੰਧ ਕਮਜ਼ੋਰ ਹੈ, ਢਹਿਣ ਵਾਲੀ ਹੈ, ਤੇ ਆਖਿਆ ਕਿ ਬਾਬੇ ਨੂੰ ਨਾਨਕ ਨੂੰ ਕਿ ਇਹ ਕੰਧ ਤੋਂ ਕੁਝ ਮੰਜਾ ਹਟ ਕੇ ਲਾਂਭੇ ਕਰਕੇ ਲਾਇਆ ਜਾਵੇ, ਕੰਧ ਢਹਿ ਨਾ ਜਾਵੇ, ਡਿੱਗ ਨਾ ਪਵੇ। ਗੁਰੂ ਨਾਨਕ ਪਾਤਸ਼ਾਹ ਨੇ ਨਾਨਕ ਨਦਰੀ ਨਦਰ ਨਿਹਾਲ, ਗੁਰੂ ਨਾਨਕ ਪਾਤਸ਼ਾਹ ਨੇ ਉਹ ਢਹਿਣ ਵਾਲੀ ਕੱਚੀ ਕੰਧ ਵੱਲ ਆਪਣੀ ਮੁਬਾਰਕ ਨਜ਼ਰ ਕੀਤੀ ਤੇ ਬਚਨ ਕੀਤਾ ਕਿ ਇਹ ਕੰਧ ਢਹਿਣ ਵਾਲੀ ਨਹੀਂ, ਇਹ ਕੰਧ ਸਾਡੇ ਵਿਆਹ ਦੀ ਨਿਸ਼ਾਨੀ ਯੁੱਗਾਂ ਤੱਕ ਇਸ ਧਰਤੀ ਤੇ ਕਾਇਮ ਰਹੇਗੀ। ਅੱਜ ਵੀ ਕਈ ਸਦੀਆਂ ਲੰਘ ਗਈਆਂ ਨੇ, ਗੁਰੂ ਨਾਨਕ ਪਾਤਸ਼ਾਹ ਦੀ ਉਹ ਬਚਨਾਂ ਨਾਲ ਪਵਿੱਤਰ ਕੰਧ ਜਿਹੜੀ ਹੈ ਦਰਬਾਰ ਸਾਹਿਬ ਵਿੱਚ ਸ਼ੋਭਨੀਕ ਹੈ, ਸੰਗਤਾਂ ਦੀਦਾਰ ਕਰਦੀਆਂ, ਨਤਮਸਤਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਹੁੰਦੀਆਂ ਨੇ ਤੇ ਗੁਰੂ ਨਾਨਕ ਪਾਤਸ਼ਾਹ ਦੇ ਉਹਨਾਂ ਮਹਾਨ ਬਚਨਾਂ ਨੂੰ, ਗੁਰੂ ਪਾਤਸ਼ਾਹ ਦੇ ਕਹੇ ਹੋਏ ਬਚਨਾਂ ਨੂੰ ਤੱਕਦੀਆਂ ਨੇ ਕਿ ਗੁਰੂ ਨਾਨਕ ਪਾਤਸ਼ਾਹ ਜੇ ਇੱਕ ਕੱਚੀ ਕੰਧ ਨੂੰ ਆਪਣੇ ਆਸ਼ੀਰਵਾਦ ਦੇ ਨਾਲ ਯੁੱਗਾਂ ਤੱਕ ਅਟਲ ਕਰ ਸਕਦਾ ਹੈ, ਤੇ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਗੁਰੂ ਨਾਨਕ ਦੇ ਬੱਚੇ ਹਾਂ। ਜੇ ਸਾਡੇ ਤੇ ਗੁਰੂ ਦੀ ਨਜ਼ਰ ਹੋ ਜਾਵੇ, ਕਿਰਪਾ ਹੋ ਜਾਵੇ, ਸਾਡੇ ਜੀਵਨ ਵਿੱਚ ਕਿਉਂ ਨਹੀਂ ਗੁਰੂ ਦੀ ਸਿੱਖੀ, ਗੁਰੂ ਦੀ ਕਿਰਪਾ ਵਰਤੇਗੀ।
ਕਈ ਸਦੀਆਂ ਬੀਤ ਕਈ ਸਦੀਆਂ ਬੀਤ ਗਈਆਂ, ਬਟਾਲੇ ਦੇ ਹੋਰ ਵੀ ਬਹੁਤ ਸਾਰੇ ਇਤਿਹਾਸ ਰਹੇ ਨੇ। ਫਿਰ ਉਹ ਜਿਹੜੀ ਸਦੀਆਂ ਪੁਰਾਣੀ ਕੰਧ ਗੁਰੂ ਨਾਨਕ ਸਾਹਿਬ ਦੇ ਵਿਆਹ ਸਮਾਗਮ ਦੇ ਮੌਕੇ ਬਣੀ ਹੋਈ ਸੀ ਜਾਂ ਬਣਾਈ ਗਈ ਸੀ, ਉਹ ਉਸੇ ਤਰੀਕੇ ਦੇ ਨਾਲ ਅੱਜ ਵੀ ਤਾਇਨਾਤ ਹੈ?
ਲਗਭਗ ਇਹ ਕੰਧ ਜਿਹੜੀ ਹੈ, ਜਿਵੇਂ ਇਤਿਹਾਸਕ ਸਰੋਤ ਦਾ ਜਾਣਕਾਰੀ ਸੀਨਾ ਬਸੀਨਾ ਚੱਲਦੀ ਆ ਰਹੀ ਹੈ, ਜਿਵੇਂ ਗੁਰੂ ਨਾਨਕ ਪਾਤਸ਼ਾਹ ਦੇ ਵੇਲੇ ਤੋਂ ਇਹ ਕੰਧ ਕਾਇਮ ਹੈ। ਇਹ ਕੰਧ ਨੂੰ ਫਿਰ ਇਹਨੂੰ ਸੁਰੱਖਿਅਤ ਕਰਨ ਲਈ ਮੈਨੇਜਮੈਂਟ ਵੱਲੋਂ ਕੰਧ ਨੂੰ ਸ਼ੀਸ਼ੇ ਵਿੱਚ ਮੜ੍ਹਿਆ ਗਿਆ ਹੈ ਕਿ ਆਮ ਹੱਥ ਲਗਾ ਲਗਾ ਕੇ ਜਾਂ ਉਹਦੀ ਮਿੱਟੀ ਭੋਰ ਭੋਰ ਕੇ ਉਹਨੂੰ ਕੰਧ ਨੂੰ ਜਿਹੜਾ ਕੋਈ ਨੁਕਸਾਨ ਨਾ ਪਹੁੰਚੇ। ਇਹਦਾ ਹਰ ਸਾਲ ਬਕਾਇਦਾ ਸਫਾਈ ਮੁਆਇਨਾ ਕਰਾਇਆ ਜਾਂਦਾ, ਸਲਾਬ ਸਿੱਲ ਚੈੱਕ ਕੀਤੀ ਜਾਂਦੀ।
ਮੇਰਾ ਸਵਾਲ ਇਹ ਸੀ ਵੀ ਜਦੋਂ ਗੁਰੂ ਨਾਨਕ ਸਾਹਿਬ ਦਾ ਵਿਆਹ ਕਾਰਜ ਸੰਪੂਰਨ ਹੁੰਦਾ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਦਾ ਪੜਾਅ ਦਾ ਜ਼ਿਕਰ ਮਿਲਦਾ ਕਿ ਸੁਲਤਾਨਪੁਰ ਨੂੰ ਜਾਂਦੇ ਆ ਜਾਂ ਫਿਰ ਰਾਏ ਭੋਏ ਦੀ ਤਲਵੰਡੀ ਵੱਲ ਨੂੰ ਰਵਾਨਗੀ ਹੁੰਦੀ ਗੁਰੂ ਸਾਹਿਬ ਦੀ।
ਇਹਦੇ ਸਬੰਧ ਵਿੱਚ ਜ਼ਿਕਰ ਜਿਹੜਾ ਆਉਂਦਾ, ਆਪਾਂ ਸੁਲਤਾਨਪੁਰ ਲੋਧੀ ਦਾ ਹੀ ਜ਼ਿਕਰ ਕਰਨੇ ਆ। ਇੱਥੋਂ ਗੁਰੂ ਨਾਨਕ ਪਾਤਸ਼ਾਹ ਸੁਭਾਵਿਕ ਹੀ ਹੈ ਕਿ ਜਦੋਂ ਕੋਈ ਬੱਚੀ ਵਿਆਹੀ ਜਾਂਦੀ ਹੈ, ਉਹ ਆਪਣੇ ਸਹੁਰੇ ਘਰ ਹੀ ਜਾਂਦੀ ਹੈ, ਠੀਕ ਹੈ ਨਾ। ਤੇ ਉਹ ਗੁਰੂ ਨਾਨਕ ਪਾਤਸ਼ਾਹ ਤਲਵੰਡੀ ਆਪਣੇ ਪਰਿਵਾਰ ਨਾਲ ਕਾਫੀ ਸਮਾਂ ਰਹੇ ਨੇ। ਉੱਥੋਂ ਫਿਰ ਗੁਰੂ ਨਾਨਕ ਪਾਤਸ਼ਾਹ ਜਿਹੜਾ ਆਪਣਾ ਮੋਦੀ ਦਾ ਕਾਰਜ ਕਰਦੇ ਆ, ਸੁਲਤਾਨਪੁਰ ਲੋਧੀ ਵੀ ਰਹੇ ਆ। ਇਵੇਂ ਗੁਰੂ ਨਾਨਕ ਪਾਤਸ਼ਾਹ ਦਾ ਜਦੋਂ ਵਿਆਹ ਹੁੰਦਾ ਏ, ਫਿਰ ਵਿਆਹ ਤੋਂ ਬਾਅਦ ਬਰਾਤ ਜਿਹੜੀ ਹੈ ਉਹਨਾਂ ਦੇ ਪਰਿਵਾਰ ਉਹਨਾਂ ਦੇ ਘਰ ਪਹੁੰਚਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ, ਇੱਥੋਂ ਇਹ ਜੋੜ ਮੇਲੇ ਤੋਂ ਆਪਾਂ ਗੁਰਮਤਿ ਦੇ ਆਸ਼ੇ ਅਨੁਸਾਰ ਜਿਹੜਾ ਇੱਥੋਂ ਸਿੱਖ ਕੇ ਜਾਣਾ ਹੈ, ਗੁਰੂ ਪਾਤਸ਼ਾਹ ਨੇ ਜਿਹੜੇ ਸਾਨੂੰ ਜੋੜ ਮੇਲੇ ਬਖਸ਼ੇ ਨੇ, ਇਹ ਕੋਈ ਸੰਸਾਰ ਦੇ ਦੁਨਿਆਵੀ ਮੌਜ ਮੇਲਿਆਂ ਲਈ ਨਹੀਂ ਹੈ। ਇਹ ਜੋੜ
ਇੱਥੇ ਇੱਥੇ ਜਦੋਂ ਗੱਲ ਕੀਤੀ ਜਾਂਦੀ ਹੈ, ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਹੈ ਤੇ ਖਾਸ ਕਰ ਇੱਕ ਪ੍ਰਚਾਰਕਾਂ ਦਾ ਮੁੱਢਲਾ ਕਾਰਜ ਹੁੰਦਾ ਕਿ ਗੁਰਮਤਿ ਦੇ ਨਾਲ ਜਾਂ ਇਤਿਹਾਸ ਦੇ ਨਾਲ, ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਹੈ ਤੇ ਇੱਥੇ ਸਿਹਰੇ ਖਰੀਦੇ ਜਾਂਦੇ ਨੇ, ਇੱਥੇ ਉਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਖਰੀਦੀਆਂ ਜਾਂਦੀਆਂ ਨੇ ਜਿਹੜੀਆਂ ਆਮ ਵਿਆਹਾਂ ਦੇ ਵਿੱਚ ਵਰਤੀਆਂ ਜਾਂਦੀਆਂ ਨੇ। ਕੀ ਲੱਗਦਾ ਕਿ ਗੁਰਮਤਿ ਇਹਨਾਂ ਚੀਜ਼ਾਂ ਨੂੰ ਮਾਨਤਾ ਦਿੰਦੀ ਹੈ?
ਸਿੱਖ ਰਹਿਤ ਮਰਿਆਦਾ ਦੇ ਅੰਦਰ ਇਹ ਸਾਰੀਆਂ ਚੀਜ਼ਾਂ ਨੂੰ ਮਨਮਤ ਕਿਹਾ ਗਿਆ, ਗੁਰਮਤਿ ਨਹੀਂ ਕਿਹਾ ਗਿਆ। ਇਹਦੇ ਸਬੰਧ ਵਿੱਚ ਸੰਗਤਾਂ ਨੂੰ ਸੁਚੇਤ ਕੀਤਾ ਜਾਂਦਾ, ਪ੍ਰੇਰਨਾ ਕੀਤੀ ਜਾਂਦੀ ਹੈ। ਪਰ ਏਡੇ ਵੱਡੇ ਸੰਗਤ ਦੇ ਸੈਲਾਬ ਅੱਗੇ ਕੁਝ ਲੋਕ ਜਿਹੜੇ ਆਪਣੇ ਮਨ ਦੀ ਮੱਤ ਅਨੁਸਾਰ ਇਵੇਂ ਦੇ ਕਾਰਜ ਕਰ ਜਾਂਦੇ। ਇਸ ਤੋਂ ਪਹਿਲਾਂ ਵਿਆਹ ਕਾਰਜਾਂ ਦੇ ਜੋੜ ਮੇਲਿਆਂ ਦੀ ਆਰੰਭਤਾ ਤੋਂ ਪਹਿਲਾਂ ਨਗਰਾਂ ਵਿੱਚ ਗੁਰਮਤਿ ਪ੍ਰਚਾਰ ਲਈ ਲਹਿਰ ਚਲਾਈ ਜਾਂਦੀ, ਅੰਮ੍ਰਿਤ ਸੰਚਾਰ ਕਰਵਾਏ ਜਾਂਦੇ ਨੇ। ਅੱਜ ਦਾ ਦਿਨ ਜਿਹੜਾ ਅੱਜ ਅੰਮ੍ਰਿਤ ਸੰਚਾਰ ਹੋ ਰਿਹਾ ਗੁਰਦੁਆਰਾ ਕੰਧ ਸਾਹਿਬ ਵਿਖੇ, ਸਤਿਗੁਰਾਂ ਦੇ ਵਿਆਹ ਪੁਰਬ ਦੇ ਜੋੜ ਮੇਲਿਆਂ ਤੋਂ ਪਹਿਲਾਂ ਹਰ ਸਾਲ ਹੀ ਅੰਮ੍ਰਿਤ ਸੰਚਾਰ ਇਲਾਕੇ ਵਿੱਚ ਪ੍ਰਚਾਰ ਕਰਕੇ ਕਰਵਾਏ ਜਾਂਦੇ ਨੇ। ਅੱਜ ਇੱਕ ਸੌ ਨੌ ਤੋਂ ਵੀ ਵੱਧ ਪ੍ਰਾਣੀ ਜਿਹੜੇ ਆ ਉਹ ਗੁਰੂ ਦੇ ਜਹਾਜ਼ ਤੇ ਚੜ੍ਹ ਰਹੇ ਨੇ, ਪੰਜ ਪਿਆਰੇ ਸਾਹਿਬਾਨ ਖੰਡੇ ਬਾਟੇ ਦੀ ਪੌਲ ਛਕਾ ਰਹੇ ਨੇ। ਸੋ ਇਹ ਪ੍ਰਚਾਰ ਕੀਤਾ ਜਾਂਦਾ ਇਹਨਾਂ ਦਿਹਾੜਿਆਂ ਨੂੰ ਮੁੱਖ ਰੱਖ ਕੇ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਈ। ਜਦੋਂ ਆਪਾਂ ਗੁਰੂ ਕੋਲ ਆ ਕੇ ਬੈਠਾਂਗੇ।
ਗੁਰੂ ਗੁਰੂ ਨਾਨਕ ਸਾਹਿਬ ਨੇ ਸਮਾਜਿਕ ਰੀਤੋਂ ਰਿਵਾਜ਼ਾਂ ਦਾ ਵਿਰੋਧ ਕੀਤਾ ਸੀ, ਨਿਖੇਧੀ ਕੀਤੀ ਸੀ ਤੇ ਜਿਹੜੀਆਂ ਫਜ਼ੂਲ ਚੀਜ਼ਾਂ ਸੀ ਉਹਨਾਂ ਨੂੰ ਉਲਾਂਭੇ ਵੀ ਕੀਤਾ ਜਾਂਦਾ ਸੀ। ਅੱਜ ਅਸੀਂ ਆਪਣੇ ਘਰਾਂ ਦੇ ਪਰਿਵਾਰਾਂ ਦੇ ਵਿੱਚ ਵੀ ਖੁਸ਼ੀ ਦੇ ਕਾਰਜ ਕਰਦੇ ਹਾਂ, ਵਿਆਹ ਸ਼ਾਦੀਆਂ ਹੁੰਦੀਆਂ ਨੇ ਤੇ ਵਿੱਤ ਤੋਂ ਵੱਧ ਹੈ ਖਰਚੇ ਕੀਤੇ ਜਾਂਦੇ ਨੇ। ਕੀ ਲੱਗਦਾ ਕਿ ਇਹਨਾਂ ਚੀਜ਼ਾਂ ਤੋਂ ਸਾਨੂੰ ਕਿਹੜੀਆਂ ਪ੍ਰੇਰਨਾਵਾਂ ਲੈਣ ਦੀ ਜ਼ਰੂਰਤ ਜਾਪਦੀ ਆ?
ਬਿਲਕੁਲ ਤੁਹਾਡੀ ਗੱਲ ਸਹੀ ਹੈ। ਇਸ ਸੰਬੰਧ ਵਿੱਚ ਹੀ ਕਈ ਦਿਨ ਪਹਿਲਾਂ ਗੁਰਦੁਆਰਾ ਕੰਧ ਸਾਹਿਬ ਗੁਰਮਤਿ ਸਮਾਗਮ ਚੱਲ ਰਹੇ ਨੇ। ਪੰਥ ਪ੍ਰਸਿੱਧ ਬੁਲਾਰੇ, ਕਥਾਵਾਚਕ, ਢਾਡੀ ਜਥੇ, ਕਵੀਸ਼ਰੀ ਜਥੇ, ਜਿਹੜੇ ਸੰਗਤਾਂ ਨੂੰ ਇਸ ਵਿਆਹ ਦੀ ਮਿਸਾਲ ਦੇ ਕੇ ਤੇ ਸੁਚੇਤ ਕਰਦੇ ਆ ਕਿ ਵਾਧੂ ਖਰਚਿਆਂ ਦੇ ਭਾਰ ਹੇਠਾਂ, ਕਰਜ਼ਿਆਂ ਹੇਠ ਆ ਕੇ ਆਪਣੇ ਜੀਵਨ ਨੂੰ ਜਿਹੜਾ ਉਹ ਦੁਖੀ ਨਾ ਕਰੋ, ਦੁਸ਼ਵਾਰੀਆਂ 'ਚ ਨਾ ਪਾਓ। ਬਾਬੇ ਨਾਨਕ ਨੇ ਜਿਵੇਂ ਸਾਦਗੀ ਦੇ ਨਾਲ ਏਡੇ ਵੱਡੇ ਪਟਵਾਰੀ ਦੇ ਪੁੱਤਰ ਹੋ ਕੇ ਏਡੇ ਏਡੇ ਵੱਡੇ ਅਹਿਲਕਾਰਾਂ ਦੇ ਨਾਲ ਉਹਨਾਂ ਦਾ ਸੰਬੰਧ ਸੀ, ਪਰ ਉਹਨਾਂ ਦਾ ਵਿਆਹ ਕਾਰਜ ਜਿਹੜਾ ਬਿਲਕੁਲ ਸਾਦਗੀ ਨਾਲ ਹੋਇਆ। ਸਭ ਤੋਂ ਵੱਡੀ ਮਿਸਾਲ ਗੁਰੂ ਸਾਹਿਬ ਨੇ ਇਹ ਵਿਆਹ ਕਾਰਜ ਜਿਹੜਾ ਏ ਅਕਾਲ ਪੁਰਖ ਨੂੰ ਸਾਖੀ ਬਣਾ ਕੇ ਕੀਤਾ, ਤੇ ਅਕਾਲ ਪੁਰਖ ਦਾ ਸਰੂਪ ਹੈ ਸ਼ਬਦ ਰੂਪ, ਸ਼ਬਦ ਗੁਰੂ ਸੁਰਤ ਤੁਨ ਚੇਲਾ। ਇਹ ਧਰਤੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਸ਼ਬਦ ਦੇ ਦੁਆਲੇ ਪਰਕਰਮਾ ਕਰਕੇ ਤੇ ਵਿਆਹ ਕਾਰਜ ਗੁਰੂ ਪਾਤਸ਼ਾਹ ਦਾ ਆਨੰਦ ਕਾਰਜ ਸੰਪੂਰਨ ਹੋਇਆ। ਕਹਿ ਲਿਆ ਜਾਵੇ ਕਿ ਆਨੰਦ ਕਾਰਜ ਦਾ ਮੁੱਢ ਇੱਥੋਂ ਵੱਜਿਆ ਏ, ਜਿੱਥੋਂ ਸਿੱਖ ਧਰਮ ਦੇ ਅੰਦਰ ਚਾਰ ਲਾਵਾਂ ਜੋ ਗੁਰਮਤਿ ਮਰਿਆਦਾ ਦੇ ਅਨੁਸਾਰ ਆਨੰਦ ਕਾਰਜ ਦੇ ਲਈ ਸੰਪੂਰਨ ਵਿਧੀ ਹੈ ਉਹ ਕੀਤੀ ਜਾਂਦੀ ਹੈ। ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਚਾਰ ਲਾਵਾਂ ਲਈਆਂ।
ਗੁਰੂ ਨਾਨਕ ਸਾਹਿਬ ਨੇ ਇੱਕ ਜਿੱਥੇ ਪਟਵਾਰੀ ਦੇ ਪੁੱਤ ਸੀ, ਅਮੀਰ ਘਰਾਣੇ ਦੇ ਨਾਲ ਸੰਬੰਧਿਤ ਸੀ, ਤੇ ਇੱਕ ਨਵਾਂ ਪੈਰਾਮੀਟਰ ਵੀ ਤੈਅ ਕੀਤਾ ਦੁਨਿਆਵੀ ਲੋਕਾਂ ਦੇ ਵਾਸਤੇ। ਤੇ ਉਸ ਵਕਤ ਅਜਿਹੇ ਵੀ ਵਰਨ ਸੀ, ਅਜਿਹੇ ਵੀ ਧਰਮ ਸੀ, ਅਜਿਹੇ ਫਿਰਕੇ ਸੀ ਜਿਹੜੇ ਗ੍ਰਸਤ ਦੇ ਜੀਵਨ ਨੂੰ ਤਰਜੀਹ ਨਹੀਂ ਸੀ ਦਿੰਦੇ, ਉਹਨਾਂ ਤੋਂ ਮੁਨਕਰ ਹੋ ਚੁੱਕੇ ਸੀ। ਤੇ ਕੀ ਲੱਗਦਾ ਕਿ ਗੁਰੂ ਸਾਹਿਬ ਨੇ ਜਿਹੜਾ ਗ੍ਰਸਤ ਤੋਂ ਮੁਨਕਰ ਹੋਣ ਹੋਣ ਵਾਲਿਆਂ ਵਾਸਤੇ ਕਿਸ ਤਰ੍ਹਾਂ ਦੀਆਂ ਪ੍ਰੇਰਨਾਵਾਂ ਦਿੱਤੀਆਂ ਜਾਂਦੀਆਂ?
ਗੁਰਮਤਿ ਦਾ ਜਿਹੜਾ ਫਲਸਫਾ ਏ ਸਾਰਿਆਂ ਨਾਲੋਂ ਨਿਆਰਾ ਏ। ਭਾਵੇਂ ਹਿੰਦੁਸਤਾਨ ਜਿਹੜਾ ਏ ਉਹ ਬਹੁਤ ਧਰਮਾਂ ਦਾ ਦੇਸ਼ ਹੈ। ਬਾਣੀ ਵਿੱਚ ਵੀ ਸਤਿਗੁਰਾਂ ਆਪਾਂ ਰੋਜ਼ ਸੋਹਿਲਾ ਸਾਹਿਬ ਦਾ ਜਦੋਂ ਪਾਠ ਕਰਦੇ ਜਾਂ ਸੁਣਦੇ ਹਾਂ, ਛੇ ਗੁਰ ਛੇ ਘਰ ਛੇ ਉਪਦੇਸ਼, ਉਹਨਾਂ ਸ਼ਾਸਤਰਾਂ ਦੇ ਛੇ ਵੱਖ-ਵੱਖ ਸੰਪਰਦਾਵਾਂ ਜਿਹਦੇ ਚੋਂ ਨਿਕਲਦੇ, ਜਿਨ੍ਹਾਂ ਵਿੱਚੋਂ ਇੱਕ ਯੋਗ ਮੱਤ ਹੈ। ਜਿਹੜੇ ਲੋਕ ਸੰਸਾਰ ਨਾਲੋਂ ਅੱਡ ਰਹਿ ਕੇ ਰੱਬ ਨੂੰ ਮਿਲਣ ਦਾ ਜਿਹੜਾ ਉਹਨਾਂ ਦਾ ਆਪਣਾ ਇੱਕ ਉਹ ਅਸੂਲ ਮਰਿਆਦਾ ਵਿਧੀਆਂ ਨੇ, ਜਿਹੜੀ ਇਸ ਧਰਤੀ ਤੇ ਵੀ ਸਾਡੇ ਨੇੜੇ ਗੁਰਦੁਆਰਾ ਅਚਲ ਸਾਹਿਬ ਹੈ, ਗੁਰੂ ਨਾਨਕ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਬਾਬੇ ਨਾਨਕ ਦੇ ਨਾਲ ਉਹਨਾਂ ਸਿੱਧਾਂ ਜੋਗੀਆਂ ਦਾ ਸੰਵਾਦ ਵੀ ਹੋਇਆ। ਗੁਰੂ ਪਿਆਰੇ ਸਿੰਘ, ਉਹ ਸੰਵਾਦ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਇਹੀ ਗੱਲ ਸਪਸ਼ਟ ਕੀਤੀ ਸੀ ਕਿ ਇਹ ਸੰਸਾਰ ਜਿਹੜਾ ਏ, ਇਹ ਗ੍ਰਸਤੀਆਂ ਦੇ ਆਸਰੇ ਚੱਲ ਰਿਹਾ ਹੈ। ਜਦੋਂ ਸਿੱਧਾਂ ਨੇ ਬਾਬੇ ਨਾਨਕ ਨੂੰ ਆਖਿਆ ਕਿ ਤੁਸੀਂ ਉਦਾਸੀਆਂ ਕੀਤੀਆਂ ਪਰਿਵਾਰ ਤਿਆਗ ਕੇ, ਆਪਣਾ ਭੇਖ ਜਿਹੜਾ ਹੈ ਉਹ ਉਦਾਸੀਆਂ ਵਾਲਾ ਧਾਰਨ ਕੀਤਾ ਤੇ ਸੰਸਾਰ ਨੂੰ ਤਾਰਨ ਲਈ ਤੁਸੀਂ ਨਿਕਲੇ, ਸਾਡੇ ਕੋਲ ਸੁਮੇਰ ਪਰਬਤ ਤੇ ਵੀ ਆਏ, ਨਾਨਕ ਮੱਤਾ ਸਾਹਿਬ ਵੀ ਆਏ, ਭੇਖ ਉਤਾਰ ਉਦਾਸ ਗ੍ਰਸਤ ਦਾ, ਤੇ ਫਿਰ ਤੁਸੀਂ ਸਾਰਾ ਕੁਝ ਕਰਕੇ ਸਾਨੂੰ ਮਿਲ ਕੇ ਸਾਨੂੰ ਪ੍ਰਭਾਵਿਤ ਕਰਕੇ ਹੁਣ ਅਚਲ ਸਾਹਿਬ ਸਾਡੇ ਕੋਲ ਆਏ ਹੋ, ਤੁਸੀਂ ਗ੍ਰਸਤ ਦੇ ਬਾਣੇ ਵਿੱਚ ਹੋ, ਤੁਸੀਂ ਗ੍ਰਸਤੀਆਂ ਵਾਲਾ ਬਾਣਾ ਫਿਰ ਧਾਰਨ ਕਰ ਲਿਆ, ਤੋਹੇ ਦੁੱਧ ਵਿੱਚ ਕਿਉਂ ਕਾਂਜੀ ਪਾਈ? ਉਹਨਾਂ ਦ੍ਰਿਸ਼ਟਾਂਤ ਦਿੱਤਾ ਕਿ ਜਿਵੇਂ ਕੋਈ ਸਵਾਣੀ ਦੁੱਧ ਤਿਆਰ ਕਰਕੇ ਉਹਨੂੰ ਜਮਾ ਕੇ ਮੱਖਣ ਕੱਢਣ ਲਈ ਤਿਆਰ ਕਰਕੇ ਰੱਖ ਲੈਂਦੀ ਹੈ, ਤੇ ਉਹ ਦੁੱਧ ਜਿਹੜਾ ਹੈ ਉਹਦੇ ਵਿੱਚ ਕਾਂਜੀ ਪਾ ਦੇ ਤੇ ਉਹ ਫਿਟਿਆ ਝਾਟਾ ਦੁੱਧ ਦਾ, ਦੁੱਧ ਜਿਹੜਾ ਫਿੱਟ ਜਾਂਦਾ, ਉਹਦੇ ਵਿੱਚ ਫਿਰ ਮੱਖਣ ਨਹੀਂ ਮਿਲ ਸਕਦਾ, ਉਹ ਖਰਾਬ ਹੋ ਜਾਂਦਾ। ਉਹ ਕਹਿੰਦੇ ਵੀ ਤੁਸੀਂ ਆਪਣਾ ਧਰਮ ਉਦਾਸੀ ਬਾਣਾ ਪਾ ਕੇ ਪ੍ਰਚਾਰ ਕੀਤਾ ਤੇ ਉਹਨੂੰ ਉਦਾਸੀ ਬਾਣਾ ਉਤਾਰ ਦਿੱਤਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਉੱਥੇ ਉਹਨਾਂ ਨੂੰ ਫਿਰ ਇਹ ਗੱਲ ਕਹੀ ਸੀ, ਜਿਹੜਾ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚ ਵੀ ਜ਼ਿਕਰ ਆਉਂਦਾ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਬਾਬਾ ਨਾਨਕ ਕਹਿੰਦਾ, ਜੋਗੀ ਭੰਗਰਨਾਥ ਤੇਰੀ ਮਾਉ ਕਚੱਜੀ ਆਹੀ, ਤੇਰੀ ਮੱਤ, ਤੇਰਾ ਜਿਹੜਾ ਸਮਝ ਹੈ ਇਹਦੇ ਵਿੱਚ ਫਰਕ ਹੈ, ਕਿਉਂਕਿ ਅਸੀਂ ਗ੍ਰਸਤ ਨੂੰ ਤਿਆਗਿਆ ਨਹੀਂ ਸੀ, ਅਸੀਂ ਸੰਸਾਰ ਤਾਰਨ ਦੇ ਲਈ ਨਿਕਲੇ ਸੀ, ਤੇ ਜਦੋਂ ਅਸੀਂ ਆਪਣੇ ਮਿਸ਼ਨ ਨੂੰ ਪੂਰਾ ਕਰ ਲਿਆ ਹੈ, ਅਸੀਂ ਉਹ ਗ੍ਰਸਤ ਵਿੱਚ ਫਿਰ ਆਪਣੀਆਂ ਜ਼ਿੰਮੇਵਾਰੀਆਂ ਨੂੰ ਸੰਭਾਲ ਲਿਆ ਹੈ ਕਿ ਹੋਏ ਅਤੀਤ ਗ੍ਰਸਤ ਤਜ ਫਿਰ ਉਨਹੀ ਕੇ ਘਰ ਮੰਗਣ ਜਾਏ। ਜੇ ਤੁਸੀਂ ਅਤੀਤ ਆਪਣੇ ਆਪ ਨੂੰ ਵੱਡਾ ਸਮਝਦੇ ਹੋ, ਫਿਰ ਉਹਨਾਂ ਗ੍ਰਸਤੀਆਂ ਦੇ ਘਰਾਂ ਵਿੱਚੋਂ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਕਿਉਂ ਜਾਂਦੇ ਹੋ? ਜੇ ਤੁਸੀਂ ਉਹਨਾਂ ਤੋਂ ਲੋੜਾਂ ਪੂਰੀਆਂ ਕਰਦੇ ਹੋ, ਇਹਦਾ ਮਤਲਬ ਕਿ ਗ੍ਰਸਤ ਵੱਡਾ ਏ ਤੇ ਤੁਹਾਡਾ ਜਿਹੜਾ ਏ ਉਹ ਛੋਟਾ ਏ, ਜਿਹੜੀ ਦਾਰਾ ਏ ਜਿਨ੍ਹਾਂ ਕੋਲੋਂ ਤੁਸੀਂ ਆਪਣੇ ਗੁਜ਼ਰਾਨ ਕਰਦੇ ਹੋ, ਅਸੀਂ ਉਹਨਾਂ ਗ੍ਰਸਤੀਆਂ ਨੂੰ ਮਾੜਾ ਕਿਉਂ ਕਹੀਏ? ਕਹਿਣ ਤੋਂ ਭਾਵ ਗੁਰੂ ਨਾਨਕ ਦਾ ਧਰਮ ਗ੍ਰਸਤੀਆਂ ਦਾ ਧਰਮ ਹੈ। ਇੱਥੇ ਗ੍ਰਸਤੀਆਂ ਨੂੰ ਮਾਨਤਾ ਦਿੱਤੀ ਗਈ ਹੈ, ਸਨਮਾਨ ਦਿੱਤਾ ਗਿਆ ਹੈ। ਸਾਰੇ ਗੁਰੂ ਸਾਹਿਬਾਨ ਗ੍ਰਸਤੀ ਸਨ, ਉਹਨਾਂ ਆਨੰਦ ਕਾਰਜ ਕਰਵਾਏ। ਗੁਰੂ ਹਰਕ੍ਰਿਸ਼ਨ ਸਾਹਿਬਾਨ ਛੋਟੀ ਉਮਰ ਵਿੱਚ ਗੁਰੂ ਪਦਵੀ ਤੇ ਬੈਠੇ, ਬਾਕੀ ਸਾਰੇ ਨੌ ਗੁਰੂ ਸਾਹਿਬਾਨ ਜਿਹੜੇ ਨੇ ਉਹਨਾਂ ਗ੍ਰਸਤ ਧਰਮ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾਇਆ, ਨਾਲ ਨਾਲ ਗੁਰਸਿੱਖੀ ਦਾ ਪ੍ਰਚਾਰ ਕੀਤਾ, ਸਿਧਾਂਤਾਂ ਦਾ ਪ੍ਰਚਾਰ ਕੀਤਾ। ਅੱਜ ਵੀ ਇਹ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ ਦਾ ਜੋੜ ਮੇਲਾ ਸਾਨੂੰ ਇਹ ਸੰਦੇਸ਼ ਦਿੰਦਾ ਹੈ, ਗੁਰਸਿੱਖ ਨੇ ਆਪਣੇ ਗ੍ਰਸਤ ਵਿੱਚ ਰਹਿ ਕੇ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋ ਕੇ ਗੁਰੂ ਦੇ ਹੁਕਮਾਂ ਵਿੱਚ ਚੱਲ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਟਾਲੇ ਦੀ ਜਾਈ ਬੀਬੀ ਸੁਲੱਖਣੀ ਜੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵੱਲੋਂ ਗ੍ਰਸਤ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਕ ਪੈਰਾਮੀਟਰ ਹੈ ਜਿਹੜੇ ਦੁਨੀਆ ਦੇ ਲੋਕਾਂ ਦੇ ਵਾਸਤੇ ਪਾਏ ਜਾਂਦੇ ਨੇ। ਔਰ ਅੱਜ ਇੱਕ ਵਿਲੱਖਣ ਤਰੀਕੇ ਦਾ ਮਾਹੌਲ ਬਟਾਲੇ ਦੀ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਦੇ ਸਬੰਧ ਵਿੱਚ ਮਨਾਇਆ ਜਾ ਰਿਹਾ ਹੈ। ਔਰ ਅੱਗੇ ਵੀ ਤਮਾਮ ਸਾਰੀਆਂ ਜਿਹੜੀਆਂ ਚੀਜ਼ਾਂ ਵਿਆਹ ਸਮਾਗਮਾਂ ਦੇ ਵਿੱਚ ਖਾਸ ਕਰ ਗੁਰੂ ਸਾਹਿਬਾਨ ਦੇ ਇਹਨਾਂ ਕਾਰਜਾਂ ਨੂੰ ਮੁੱਖ ਰੱਖਦਿਆਂ ਹੋਇਆਂ ਕੀਤੀਆਂ ਜਾਂਦੀਆਂ ਨੇ, ਉਹ ਵੀ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।